Hallelujah, hallelujah, hallelujah. ਸੱਚੇ ਤੇ ਸਾਮਰਥੀ ਪਰਮੇਸ਼ਵਰ ਜੀ, ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਮਹਾਨ ਪਰਮੇਸ਼ਵਰ ਜੀ, ਇਸ ਸੁੰਦਰ ਸਮੇਂ ਦੇ ਲਈ ਪ੍ਰਭੂ ਜੀ, ਜੋ ਤੁਸੀਂ ਸਾਨੂੰ ਸਭ ਨੂੰ ਇਕੱਠਿਆਂ ਕੀਤਾ ਔਰ ਪ੍ਰਭੂ ਜੀ, ਇਸ ਪ੍ਰਾਰਥਨਾ ਦੇ ਵਿੱਚ ਸਾਨੂੰ ਸ਼ਾਮਿਲ ਕੀਤਾ ਮੇਰੇ ਪ੍ਰਭੂ ਜੀ। ਪਵਿੱਤਰ ਆਤਮਾ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਪ੍ਰਭੂ ਜੀ। ਖੁਦਾ, ਤੁਸੀਂ ਮਹਾਨ ਪ੍ਰਭੂ ਜੀ। ਖੁਦਾ, ਤੁਸੀਂ ਦਇਆ ਦੇ ਸਾਗਰ ਜੀ ਮੇਰੇ ਸਾਮਰਥੀ ਪਰਮੇਸ਼ਵਰ ਜੀ। ਪ੍ਰਭੂ, ਤੁਹਾਡੀ ਦਇਆ, ਤੁਹਾਡੀ ਕਿਰਪਾ ਸਾਡੇ ਜੀਵਨਾਂ ਦੇ ਵਿੱਚ ਵੱਡੀ ਹੈ ਮੇਰੇ ਸਾਮਰਥੀ ਪਰਮੇਸ਼ਵਰ ਜੀ। ਖੁਦਾ, ਤੂੰ ਮਹਾਨ ਹੈ, ਤੂੰ ਨਿਆਈ ਪਰਮੇਸ਼ਵਰ। ਮੇਰੇ ਪ੍ਰਭੂ ਜੀ, ਸੱਚਮੁੱਚ ਤੁਸੀਂ ਸਾਨੂੰ ਇਸ ਯੋਗ ਸਮਝਿਆ ਕਿ ਅਸੀਂ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਿਲ ਹੋ ਸਕੀਏ ਪ੍ਰਭੂ ਜੀ, ਇਸ ਸੁੰਦਰ ਰਾਤ ਦੇ ਵਿੱਚ ਸ਼ਾਮਿਲ ਹੋ ਸਕੀਏ। ਪ੍ਰਭੂ ਜੀ, ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਇਸ ਯੋਗ ਸਮਝਿਆ ਮੇਰੇ ਪ੍ਰਭੂ ਜੀ। ਖੁਦਾ, ਤੁਸੀਂ ਸੱਚਮੁੱਚ ਦਿਨ ਭਰ ਵੀ ਸਾਨੂੰ ਸੰਭਾਲ ਕੇ ਰੱਖਿਆ ਪ੍ਰਭੂ ਜੀ। ਸਾਡੀ ਲੋੜ ਦੀ ਚੀਜ਼ ਸਭ ਸਾਨੂੰ ਦਿੱਤੀਆਂ ਮੇਰੇ ਸਾਮਰਥੀ ਪਰਮੇਸ਼ਵਰ ਜੀ। ਖੁਦਾ, ਸੱਚਮੁੱਚ ਖਾਣ ਲਈ ਤੁਸੀਂ ਸਾਨੂੰ ਰੋਟੀ ਦਿੱਤੀ ਪ੍ਰਭੂ ਜੀ, ਪਹਿਨਣ ਲਈ ਕੱਪੜੇ ਦਿੱਤੇ ਔਰ ਪ੍ਰਭੂ ਜੀ, ਸੱਚਮੁੱਚ ਤੁਸੀਂ ਸਾਹ ਦਿੱਤੇ ਪ੍ਰਭੂ ਜੀ, ਦੇ ਲਈ ਵੀ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਮੇਰੇ ਪ੍ਰਭੂ ਜੀ। ਪਵਿੱਤਰ ਆਤਮਾ ਜੀ, ਮੈਂ ਤੁਹਾਡਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਮੇਰੇ ਸਾਮਰਥੀ ਪ੍ਰਭੂ ਜੀ। ਮੇਰੇ ਮਹਾਨ ਪ੍ਰਭੂ, ਜਿੰਨੀ ਵੀ ਤੁਹਾਡੀ ਤਾਰੀਫ, ਜਿੰਨੀ ਵੀ ਤੁਹਾਡੀ ਮਹਿਮਾ ਇਹਨਾਂ ਸ਼ਬਦਾਂ ਦੇ ਦੁਆਰਾ ਕੀਤੀ ਜਾਵੇ ਪ੍ਰਭੂ ਜੀ, ਉਹ ਘੱਟ ਹੈ, ਕਿਉਂਕਿ ਤੁਹਾਡੇ ਉਪਕਾਰ, ਤੁਹਾਡੀ ਦਇਆ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਵੱਡੀ ਹੈ ਮੇਰੇ ਸਾਮਰਥੀ ਪਰਮੇਸ਼ਵਰ ਜੀ। ਪ੍ਰਭੂ, ਦਿਨ ਭਰ ਤੁਸੀਂ ਸਾਨੂੰ ਔਰ ਸਾਡੇ ਪਰਿਵਾਰ ਨੂੰ, ਸਾਡੇ ਬੱਚਿਆਂ ਨੂੰ, ਸਾਡੇ ਕਾਰੋਬਾਰ ਨੂੰ ਪ੍ਰਭੂ ਜੀ ਤੁਸੀਂ ਸੰਭਾਲ ਕੇ ਰੱਖਿਆ, ਆਪਣੇ ਜਿੰਦਾ ਜ਼ੋਰਾਵਰ ਹੱਥਾਂ ਦੇ ਵਿੱਚ ਰੱਖਿਆ। ਪ੍ਰਭੂ ਜੀ, ਘਰ ਆਉਣ ਅਤੇ ਜਾਣ ਦੇ ਵਿੱਚ ਤੁਸੀਂ ਮਦਦ ਔਰ ਸਹਾਇਤਾ ਕੀਤੀ। ਇਹਦੇ ਲਈ ਪ੍ਰਭੂ ਜੀ, ਮੈਂ ਤੁਹਾਡਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਨੂੰ ਅੱਜ ਦੀ ਇਸ ਰਾਤ ਦੇ ਵਿੱਚ ਲਿਆਂਦਾ। ਮੇਰੇ ਪ੍ਰਭੂ, ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਮੇਰੇ ਪ੍ਰਭੂ ਕਿ ਤੁਸੀਂ ਸਾਨੂੰ ਇਸ ਯੋਗ ਕੀਤਾ। ਮੇਰੇ ਮਹਾਨ ਪਰਮੇਸ਼ਵਰ ਜੀ, ਖੁਦਾ, ਅਗਰ ਬੀਤੇ ਸਮੇਂ ਦੇ ਵਿੱਚ ਸਾਡੇ ਕੋਲੋਂ ਜਾਣੇ ਅਣਜਾਣੇ ਦੇ ਵਿੱਚ ਪ੍ਰਭੂ ਜੀ ਕਿਸੇ ਵੀ ਤਰ੍ਹਾਂ ਦਾ ਪ੍ਰਭੂ ਜੀ ਤੁਹਾਡੇ ਵਚਨਾਂ ਦੇ ਵਿਰੁੱਧ ਕੋਈ ਅਪਰਾਧ, ਕੋਈ ਪਾਪ, ਕੋਈ ਗੁਨਾਹ ਹੋ ਗਿਆ ਹੋਵੇ, ਪਵਿੱਤਰ ਆਤਮਾ ਜੀ, ਅਸੀਂ ਦਿਲ ਤੋਂ ਮਾਫੀ ਮੰਗਦੇ ਹਾਂ ਮੇਰੇ ਪ੍ਰਭੂ ਜੀ, ਸਾਨੂੰ ਮਾਫ ਕਰਨਾ। ਤੁਸੀਂ ਮਾਫ ਕਰਨ ਵਾਲੇ ਜੀਵਿਤ ਪਰਮੇਸ਼ਵਰ ਜੇ। ਔਰ ਖੁਦਾ ਸੱਚਮੁੱਚ ਸਾਨੂੰ ਹਰ ਇੱਕ ਬਦੀ ਤੋਂ ਆਜ਼ਾਦ ਕਰਨਾ, ਤਾਂ ਜੋ ਅਸੀਂ ਦੁਬਾਰਾ ਉਹ ਬਦੀ ਨਾ ਕਰ ਸਕੀਏ। ਮੇਰੇ ਸਾਮਰਥੀ ਪਰਮੇਸ਼ਵਰ ਜੀ, ਤੁਹਾਡੇ ਵਚਨ ਦੇ ਵਿੱਚ ਲਿਖਿਆ ਹੈ, ਜੋ ਮੂੰਹ ਤੋਂ ਅੰਗੀਕਾਰ ਕਰਦੇ ਨੇ, ਆਪਣੇ ਪਾਪਾਂ ਦਾ ਪਸ਼ਚਾਤਾਪ ਕਰਦੇ ਨੇ, ਪ੍ਰਭੂ ਜੀ, ਸੱਚਮੁੱਚ ਤੁਸੀਂ ਉਹਨਾਂ ਨੂੰ ਮਾਫ ਕਰ ਦਿੰਦੇ ਜੇ। ਔਰ ਪਵਿੱਤਰ ਆਤਮਾ ਜੀ, ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਲਈ ਧਰਤੀ ਦੇ ਉੱਪਰ ਆਏ ਪ੍ਰਭੂ ਜੀ। ਤੁਸੀਂ ਮੇਰੇ ਲਈ ਮਾਰੇ ਗਏ, ਗਾੜੇ ਗਏ ਔਰ ਪ੍ਰਭੂ ਜੀ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠੇ। ਪਵਿੱਤਰ ਆਤਮਾ ਜੀ, ਤੁਹਾਡੀ ਸਾਮਰਥਾ ਸੀ ਜੋ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਪ੍ਰਗਟ ਹੋਈ। ਪਰਮੇਸ਼ਵਰ ਜੀ, ਸੱਚਮੁੱਚ ਤੁਸੀਂ ਆਪਣੇ ਪਵਿੱਤਰ ਲਹੂ ਨੂੰ ਬਹਾ ਕੇ ਸਾਡੇ ਅਪਰਾਧਾਂ ਨੂੰ ਮਾਫ ਕੀਤਾ। ਪਰਮੇਸ਼ਵਰ, ਸੱਚਮੁੱਚ ਤੁਹਾਡੇ ਵਚਨ 'ਚ ਲਿਖਿਆ ਹੈ, ਜਿੰਨਾ ਚੜ੍ਹਦੇ ਤੋਂ ਲਹਿੰਦਾ ਹੈ, ਐਨੇ ਦੂਰ ਮੈਂ ਤੁਹਾਡੇ ਤੋਂ ਤੁਹਾਡੇ ਅਪਰਾਧ ਕਰ ਦੇਵਾਂਗਾ। ਖੁਦਾ ਸੱਚਮੁੱਚ ਪਰਮੇਸ਼ਵਰ, ਸੱਚਮੁੱਚ ਤੁਸੀਂ ਸਾਡੇ ਅਪਰਾਧਾਂ ਨੂੰ ਕੋਹਾਂ ਦੂਰ ਕਰ ਦਿੱਤਾ। ਇਹਦੇ ਲਈ ਵੀ ਪਵਿੱਤਰ ਆਤਮਾ ਜੀ, ਮੈਂ ਤੁਹਾਡਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਮੇਰੇ ਪ੍ਰਭੂ ਜੀ, ਸਾਡੇ ਪਾਪ ਪ੍ਰਭੂ ਜੀ ਲਾਲ ਰੰਗ ਦੇ ਸੀ, ਪਰ ਪਰਮੇਸ਼ਵਰ ਤੁਸੀਂ ਆਪਣੇ ਪਵਿੱਤਰ ਲਹੂ ਦੇ ਨਾਲ ਸਾਨੂੰ ਧੋ ਕੇ ਖੁਦਾ ਬਰਫ਼ ਵਾਂਗੂ ਸਫੇਦ ਕੀਤਾ। ਇਹਦੇ ਲਈ ਵੀ ਪ੍ਰਭੂ ਜੀ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ। ਪ੍ਰਭੂ ਜੀ, ਅੱਜ ਜੋ ਵੀ ਲੋਕ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਿਲ ਨੇ ਜਾਂ ਇਸ ਪ੍ਰਾਰਥਨਾ ਨੂੰ ਪ੍ਰਭੂ ਜੀ ਪੂਰੇ ਵਿਸ਼ਵਾਸ ਦੇ ਦੁਆਰਾ ਗ੍ਰਹਿਣ ਕਰ ਰਹੇ ਨੇ, ਮੇਰੇ ਸਾਮਰਥੀ ਪਰਮੇਸ਼ਵਰ ਜੀ, ਮੈਂ ਤੁਹਾਡੇ ਅੱਗੇ ਪ੍ਰਾਰਥਨਾ ਕਰਦਾ ਪ੍ਰਭੂ ਜੀ, ਇਹ ਸਭ ਲੋਕ ਹਰ ਸ਼ੈਤਾਨੀ ਬੰਧਨ ਤੋਂ ਆਜ਼ਾਦ ਹੋ ਜਾਣ ਯਿਸੂ ਦੇ ਨਾਮ 'ਚ। ਮੇਰੇ ਪ੍ਰਭੂ ਜੀ, ਇਹਨਾਂ ਦੇ ਉੱਪਰੋਂ ਹਰ ਤਰ੍ਹਾਂ ਦੀ ਸ਼ੈਤਾਨੀ ਤਾਕਤ ਖਤਮ ਹੋ ਜਾਏ ਯਿਸੂ ਦੇ ਨਾਮ 'ਚ। ਪ੍ਰਭੂ ਜੀ, ਸੱਚਮੁੱਚ ਤੁਸੀਂ ਮਹਾਨ ਹੋ। ਤੁਹਾਡੇ ਵਚਨ ਅਫੀਸੀਆਂ 6:13 ਦੇ ਵਿੱਚ ਲਿਖਿਆ, ਇਸ ਕਾਰਨ ਤੁਸੀਂ ਪਰਮੇਸ਼ਵਰ ਦੇ ਸਾਰੇ ਸ਼ਸਤਰ ਬਸਤਰ ਲੈ ਲਵੋ ਕਿ ਤੁਸੀਂ ਬੁਰੇ ਦਿਨਾਂ ਵਿੱਚ ਸਾਹਮਣਾ ਕਰ ਸਕੋ ਅਤੇ ਸਭ ਕੁਝ ਮੁਕਾ ਕੇ ਖਲੋ ਸਕੋ। ਖੁਦਾ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡੇ ਵਚਨ ਹੀ ਹਨ ਜੋ ਦੁਸ਼ਟ ਨੂੰ ਖੁਦਾ ਜੀ ਸਾੜਦੇ ਨੇ। ਤੁਹਾਡੇ ਵਚਨ ਹੀ ਹਨ ਜੋ ਸ਼ੈਤਾਨੀ ਹਰ ਇੱਕ ਤਾਕਤ ਨੂੰ ਖਤਮ ਕਰਦੇ ਨੇ। ਪਰਮੇਸ਼ਵਰ, ਸੱਚਮੁੱਚ ਸਾਡੇ ਅੰਦਰ ਤੁਹਾਡੇ ਵਚਨ ਆਉਣ ਔਰ ਖੁਦਾ ਅਸੀਂ ਦੁਸ਼ਟ ਦੀ ਹਰ ਇੱਕ ਚਾਲ ਨੂੰ ਨਿਕੰਮਿਆਂ ਕਰ ਸਕੀਏ। ਸਾਨੂੰ ਇਸ ਯੋਗ ਕਰੋ ਮੇਰੇ ਪ੍ਰਭੂ ਜੀ। ਪਵਿੱਤਰ ਆਤਮਾ ਜੀ, ਤੁਹਾਡੇ ਵਚਨ ਸਾਡੇ ਅੰਦਰ ਰਹਿ ਕੇ ਸਾਡਿਆਂ ਜੀਵਨਾਂ ਦੇ ਵਿੱਚ ਕੰਮ ਕਰਨ ਮੇਰੇ ਸਾਮਰਥੀ ਪਰਮੇਸ਼ਵਰ ਜੀ।
ਖੁਦਾ, ਸੱਚਮੁੱਚ ਅਸੀਂ ਪ੍ਰਾਰਥਨਾ ਕਰਦੇ ਹਾਂ ਪਰਮੇਸ਼ਵਰ, ਤੁਸੀਂ ਸਾਨੂੰ ਸ਼ੈਤਾਨ ਨਾਲ ਲੜਨ ਦੇ ਲਈ ਆਪਣੇ ਵਚਨ ਦਿਓ ਪ੍ਰਭੂ ਜੀ, ਕਿਉਂਕਿ ਤੁਹਾਡੇ ਵਚਨ ਦੇ ਵਿੱਚ ਲਿਖਿਆ, ਪਰਮੇਸ਼ਵਰ ਦੇ ਸਾਰੇ ਸ਼ਸਤਰ ਬਸਤਰ ਲੈ ਲਵੋ। ਪਵਿੱਤਰ ਆਤਮਾ ਜੀ, ਮੈਂ ਪ੍ਰਾਰਥਨਾ ਕਰਦਾ ਜੋ ਵੀ ਲੋਕ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਿਲ ਨੇ ਪ੍ਰਭੂ, ਇਹਨਾਂ ਦੇ ਕੋਲ ਤੁਹਾਡੇ ਵਚਨ ਹੋਣ ਔਰ ਇਹ ਦੁਸ਼ਟ ਦੀ ਹਰ ਇੱਕ ਚਾਲ ਨੂੰ ਖਤਮ ਕਰ ਸਕਣ, ਕਿਉਂਕਿ ਤੁਹਾਡੇ ਵਚਨ 'ਚ ਲਿਖਿਆ, ਮੈਂ ਆਪਣਾ ਵਚਨ ਘੱਲ ਕੇ ਖੁਦਾ ਤੁਸੀਂ ਕਿਹਾ ਮੈਂ ਚੰਗਾ ਕਰਦਾ ਵਾਂ। ਪਰਮੇਸ਼ਵਰ, ਸੱਚਮੁੱਚ ਆਪਣੇ ਵਚਨ ਨੂੰ ਇਹਨਾਂ ਦੇ ਉੱਪਰ ਜ਼ਾਹਿਰ ਕਰੋ ਮੇਰੇ ਸਾਮਰਥੀ ਪਰਮੇਸ਼ਵਰ ਜੀ। ਖੁਦਾ, ਤੁਹਾਡੇ ਵਚਨ ਅਫੀਸੀਆਂ 6 ਦੀ 12 ਦੇ ਵਿੱਚ ਲਿਖਿਆ, ਕਿਉਂ ਜੋ ਸਾਡੀ ਲੜਾਈ ਲਹੂ ਅਤੇ ਮਾਸ ਨਾਲ ਨਹੀਂ, ਸਗੋਂ ਹਕੂਮਤਾਂ, ਇਖਤਿਆਰ ਅਤੇ ਇਸ ਅੰਧਘੋਰ ਦੇ ਮਹਾਰਾਜਿਆਂ ਅਤੇ ਦੁਸ਼ਟ ਆਤਮਿਆਂ ਨਾਲ ਹੁੰਦੀ ਹੈ। ਖੁਦਾ, ਸੱਚਮੁੱਚ ਤੁਸੀਂ ਕਿਹਾ ਹੈ ਕਿ ਤੁਹਾਡੀ ਜੰਗ ਕਿਸੇ ਇਨਸਾਨ ਨਾਲ ਨਹੀਂ, ਕਿਸੇ ਧਰਮ ਨਾਲ ਨਹੀਂ, ਕਿਸੇ ਜਾਤ ਨਾਲ ਨਹੀਂ, ਬਲਕਿ ਹਕੂਮਤਾਂ, ਇਖਤਿਆਰ ਅਤੇ ਅੰਧਘੋਰ ਦੇ ਮਹਾਰਾਜਿਆਂ ਅਤੇ ਦੁਸ਼ਟ ਆਤਮਾ ਨਾਲ ਹੈ। ਖੁਦਾ, ਸੱਚਮੁੱਚ ਤੁਹਾਡੀ ਜੰਗ ਆਤਮਿਕ ਜੰਗ ਹੈ ਮੇਰੇ ਪ੍ਰਭੂ ਜੀ, ਸਰੀਰਕ ਜੰਗ ਨਹੀਂ। ਖੁਦਾ, ਸੱਚਮੁੱਚ ਸਾਨੂੰ ਐਸ ਯੋਗ ਕਰੋ ਕਿ ਅਸੀਂ ਵੀ ਆਪਣੇ ਜੀਵਨ ਦੀ ਆਤਮਿਕ ਜੰਗ ਨੂੰ ਜਿੱਤ ਜਾਈਏ ਯਿਸੂ ਦੇ ਨਾਮ 'ਚ। ਪ੍ਰਭੂ ਜੀ, ਸੱਚਮੁੱਚ ਮੇਰੇ ਸਾਮਰਥੀ ਪ੍ਰਭੂ ਜੀ, ਤੁਹਾਡੇ ਵਚਨ ਪਹਿਲਾ ਯੂਹੰਨਾ 3 ਦੀ 8 ਦੇ ਵਿੱਚ ਲਿਖਿਆ, ਜਿਹੜਾ ਪਾਪ ਕਰਦਾ ਹੈ ਉਹ ਸ਼ੈਤਾਨ ਤੋਂ ਹੈ, ਕਿਉਂ ਜੋ ਸ਼ੈਤਾਨ ਮੁੱਢ ਤੋਂ ਹੀ ਪਾਪ ਕਰਦਾ ਆਇਆ ਹੈ। ਪਰਮੇਸ਼ਵਰ ਦਾ ਪੁੱਤਰ ਇਸੇ ਲਈ ਪ੍ਰਗਟ ਹੋਇਆ ਕਿ ਸ਼ੈਤਾਨ ਦੇ ਕੰਮਾਂ ਨੂੰ ਨਸ਼ਟ ਕਰੇ। ਪਵਿੱਤਰ ਆਤਮਾ ਜੀ, ਅੱਜ ਮੈਂ ਪ੍ਰਾਰਥਨਾ ਕਰਦਾ ਸਾਡੇ ਜੀਵਨਾਂ ਦੇ ਵਿੱਚੋਂ ਖੁਦਾ, ਸਾਡੇ ਬਿਜ਼ਨਸ ਦੇ ਵਿੱਚੋਂ, ਸਾਡੇ ਘਰਾਣਿਆਂ ਦੇ ਵਿੱਚੋਂ ਮੇਰੇ ਸਾਮਰਥੀ ਪਰਮੇਸ਼ਵਰ ਜੀ, ਹਰ ਇੱਕ ਸ਼ੈਤਾਨੀ ਕੰਮ ਨਸ਼ਟ ਹੋ ਜਾਏ ਯਿਸੂ ਦੇ ਨਾਮ 'ਚ। ਹਰ ਕੋਈ ਸ਼ੈਤਾਨੀ ਕੰਮ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਸਾਡੇ ਕਾਰੋਬਾਰ, ਸਾਡੀਆਂ ਜ਼ਿੰਦਗੀਆਂ ਦੇ ਵਿੱਚੋਂ ਖਤਮ ਹੋ ਜਾਏ ਯਿਸੂ ਦੇ ਨਾਮ 'ਚ। ਮੇਰੇ ਸਾਮਰਥੀ ਪ੍ਰਭੂ ਜੀ, ਤੁਹਾਡਾ ਆਤਮਾ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ ਪਰਮੇਸ਼ਵਰ, ਸਾਨੂੰ ਆਜ਼ਾਦ ਕਰਨ ਦੇ ਲਈ। ਤੁਹਾਡੇ ਵਚਨ ਦੂਸਰਾ ਕੁਰਿੰਥੀਆਂ 3 ਦੀ 18 ਦੇ ਵਿੱਚ ਲਿਖਿਆ, ਹੁਣ ਉਹ ਪ੍ਰਭੂ ਦਾ ਆਤਮਾ ਹੈ ਔਰ ਜਿੱਥੇ ਕਿਤੇ ਪ੍ਰਭੂ ਦਾ ਆਤਮਾ ਹੈ ਉੱਥੇ ਆਜ਼ਾਦੀ ਹੈ। ਪਰਮੇਸ਼ਵਰ, ਸੱਚਮੁੱਚ ਅਸੀਂ ਵਿਸ਼ਵਾਸ ਕਰਦੇ ਹਾਂ ਤੁਹਾਡਾ ਆਤਮਾ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ ਔਰ ਖੁਦਾ ਸੱਚਮੁੱਚ ਸਾਡੇ ਜੀਵਨਾਂ ਦੇ ਵਿੱਚ ਅੱਜ ਆਜ਼ਾਦੀ ਹੈ ਯਿਸੂ ਦੇ ਨਾਮ 'ਚ। ਮੇਰੇ ਸਾਮਰਥੀ ਪ੍ਰਭੂ ਜੀ, ਪਰਮੇਸ਼ਵਰ, ਸੱਚਮੁੱਚ ਜੋ ਲੋਕ ਪ੍ਰਭੂ ਜੀ ਆਪਣੇ ਘਰ ਨੂੰ ਬਣਾਉਣਾ ਚਾਹੁੰਦੇ ਨੇ ਔਰ ਖੁਦਾ ਸੱਚਮੁੱਚ ਸ਼ੈਤਾਨੀ ਤਾਕਤਾਂ ਨੇ ਉਹਨਾਂ ਨੂੰ ਘਰ ਬਣਾਉਣ ਦੇ ਵਿੱਚ ਰੋਕਿਆ ਹੈ, ਹਰ ਇੱਕ ਸ਼ੈਤਾਨੀ ਤਾਕਤ ਨੂੰ ਮੈਂ ਕਮਾਂਡ ਕਰਦਾ ਯਿਸੂ ਦੇ ਨਾਮ 'ਚ, ਇਹਨਾਂ ਦੇ ਜੀਵਨਾਂ ਦੇ ਵਿੱਚੋਂ ਖਤਮ ਹੋ ਜਾਏ ਯਿਸੂ ਦੇ ਨਾਮ 'ਚ। ਖੁਦਾ ਸੱਚਮੁੱਚ ਹਰ ਕੋਈ ਗੰਦੀ ਦੁਸ਼ਟ ਆਤਮਾਵਾਂ ਜੋ ਉਹਨਾਂ ਨੂੰ ਘਰ ਬਣਾਉਣ ਤੋਂ ਰੋਕਦੀ ਹੈ, ਯਿਸੂ ਦੇ ਨਾਮ 'ਚ ਖਤਮ ਹੋ ਜਾਏ ਇਸੇ ਪਲ ਯਿਸੂ ਦੇ ਨਾਮ 'ਚ। ਖੁਦਾ, ਜੋ ਵੀ ਇਹਨਾਂ ਦੇ ਕਾਰੋਬਾਰ ਨੂੰ, ਬਿਜ਼ਨਸ ਨੂੰ ਦੁਸ਼ਟ ਨੇ ਠੱਪ ਕੀਤਾ ਹੈ, ਖਤਮ ਕੀਤਾ ਹੈ, ਪਰਮੇਸ਼ਵਰ, ਅੱਜ ਮੈਂ ਤੁਹਾਡੇ ਸਵਰਗਦੂਤਾਂ ਨੂੰ ਰਿਲੀਜ਼ ਕਰਦਾ ਇਹਨਾਂ ਦੇ ਬਿਜ਼ਨਸ ਦੇ ਉੱਪਰ ਔਰ ਖੁਦਾ ਤੁਹਾਡਾ ਆਤਮਾ ਇਹਨਾਂ ਦੇ ਬਿਜ਼ਨਸ ਨੂੰ, ਇਹਨਾਂ ਦੇ ਕੰਮਾਂ ਕਾਰਾਂ ਨੂੰ ਚਲਾਵੇ। ਸ਼ੈਤਾਨ ਦੀ ਹਰ ਇੱਕ ਚਾਲ ਨੂੰ ਨਿਕੰਮਿਆਂ ਕਰਦਾ ਯਿਸੂ ਦੇ ਨਾਮ ਦੇ ਵਿੱਚ, ਇਹਨਾਂ ਦੇ ਕਾਰੋਬਾਰ ਦੇ ਵਿੱਚੋਂ ਨਿਕਲ ਜਾਏ ਯਿਸੂ ਦੇ ਨਾਮ 'ਚ। ਖੁਦਾ ਸੱਚਮੁੱਚ ਪਰਮੇਸ਼ਵਰ ਜੀ, ਜੋ ਵੀ ਇਹਨਾਂ ਦੇ ਬੱਚਿਆਂ ਦੀ ਬੁੱਧੀ ਨੂੰ ਭ੍ਰਿਸ਼ਟ ਕੀਤਾ ਹੈ ਦੁਸ਼ਟ ਨੇ, ਸ਼ੈਤਾਨੀ ਤਾਕਤਾਂ ਨੇ ਕਿ ਇਹਨਾਂ ਦੇ ਬੱਚੇ ਪੜ੍ਹ ਨਾ ਸਕਣ, ਪਰਮੇਸ਼ਵਰ, ਮੈਂ ਆਜ਼ਾਦ ਕਰਦਾ ਇਹਨਾਂ ਦੇ ਬੱਚਿਆਂ ਨੂੰ ਯਿਸੂ ਦੇ ਨਾਮ ਦੇ ਵਿੱਚ। ਹਰ ਇੱਕ ਬੈਡ ਸਪਿਰਿਟ ਤੋਂ ਇਹ ਆਜ਼ਾਦ ਹੋ ਜਾਣ ਯਿਸੂ ਦੇ ਨਾਮ 'ਚ। ਮੇਰੇ ਸਾਮਰਥੀ ਪ੍ਰਭੂ ਜੀ, ਖੁਦਾ ਸੱਚਮੁੱਚ ਜਿਨ੍ਹਾਂ ਲੋਕਾਂ ਦੇ ਵੀਜ਼ੇ ਨਹੀਂ ਲੱਗ ਰਹੇ, ਮੇਰੇ ਸਾਮਰਥੀ ਪ੍ਰਭੂ ਜੀ, ਦੁਸ਼ਟ ਨੇ ਖੁਦਾ ਸੱਚਮੁੱਚ ਇਹਨਾਂ ਦੇ ਵੀਜ਼ਿਆਂ ਨੂੰ ਬੰਨ੍ਹ ਕੇ ਰੱਖਿਆ ਹੈ। ਮੇਰੇ ਪ੍ਰਭੂ, ਮੈਂ ਪ੍ਰਾਰਥਨਾ ਕਰਦਾ ਹਾਂ ਸਭ ਵੀਜ਼ੇ ਖੁੱਲ੍ਹ ਜਾਣ ਯਿਸੂ ਦੇ ਨਾਮ 'ਚ। ਖੁਦਾ ਸੱਚਮੁੱਚ ਇਹ ਮਨਚਾਹੀ ਕੰਟਰੀ ਦੇ ਵਿੱਚ ਜਾ ਸਕਣ। ਦੁਸ਼ਟ ਦੀ ਹਰ ਇੱਕ ਵਾਰ ਨੂੰ ਨਿਕੰਮਿਆਂ ਕਰਦਾ ਯਿਸੂ ਦੇ ਨਾਮ 'ਚ। ਮੇਰੇ ਸਾਮਰਥੀ ਪ੍ਰਭੂ ਜੀ, ਹਰ ਇੱਕ ਦੁਸ਼ਟ ਦੀ ਚਾਲ ਇਹਨਾਂ ਦੇ ਜੀਵਨਾਂ ਦੇ ਵਿੱਚੋਂ ਨਿਕੰਮੀ ਹੋ ਜਾਏ। ਮੇਰੇ ਪ੍ਰਭੂ ਜੀ, ਸੱਚਮੁੱਚ ਤੁਸੀਂ ਸਾਨੂੰ ਅਧਿਕਾਰ ਦਿੱਤਾ ਹੈ ਦੁਸ਼ਟ ਦੀ ਚਾਲ ਨੂੰ ਨਿਕੰਮਿਆਂ ਕਰਨ ਦਾ। ਪ੍ਰਭੂ ਜੀ, ਤੁਹਾਡੇ ਵਚਨ ਲੂਕਾ 10 ਦੀ 19 ਦੇ ਵਿੱਚ ਲਿਖਿਆ, ਵੇਖੋ, ਮੈਂ ਤੁਹਾਨੂੰ ਸੱਪਾਂ ਅਤੇ ਠੂੰਹਿਆਂ ਨੂੰ ਲਤਾੜਨ ਦਾ ਔਰ ਵੈਰੀ ਦੀ ਸਾਰੀ ਸ਼ਕਤੀ ਉੱਤੇ ਇਖਤਿਆਰ ਦਿੱਤਾ ਹੈ ਅਤੇ ਕੋਈ ਵੀ ਚੀਜ਼ ਤੁਹਾਡਾ ਨੁਕਸਾਨ ਨਾ ਕਰੇਗੀ। ਪ੍ਰਭੂ ਜੀ, ਸੱਚਮੁੱਚ ਤੁਸੀਂ ਸਾਨੂੰ ਅਧਿਕਾਰ ਦਿੱਤਾ ਹੈ ਸੱਪਾਂ ਔਰ ਠੂੰਹਿਆਂ ਨੂੰ ਮਿੱਧਣ ਦਾ। ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਅੱਜ ਹਰ ਇੱਕ ਸ਼ੈਤਾਨੀ ਬੰਧਨ ਇਹਨਾਂ ਦੇ ਜੀਵਨ ਦੇ ਵਿੱਚੋਂ ਕੁਚਲੇ ਜਾਣ ਯਿਸੂ ਦੇ ਨਾਮ 'ਚ। ਖੁਦਾ ਸੱਚਮੁੱਚ ਜੋ ਵੀ ਦੁਸ਼ਟ ਨੇ ਇਹਨਾਂ ਨੂੰ ਕੋਰਟ ਕਚਹਿਰੀਆਂ ਦੇ ਵਿੱਚ ਉਲਝਣ ਦੇ ਵਿੱਚ ਪਾਇਆ ਹੈ, ਪ੍ਰਭੂ ਯਿਸੂ ਦੇ ਨਾਮ 'ਚ ਅੱਜ ਇਹ ਆਜ਼ਾਦ ਹੋ ਜਾਣ ਹਰ ਇੱਕ ਉਲਝਣ ਦੇ ਵਿੱਚੋਂ, ਯਿਸੂ ਦੇ ਨਾਮ 'ਚ ਆਜ਼ਾਦ ਹੋ ਜਾਣ। ਮੇਰੇ ਸਾਮਰਥੀ ਪ੍ਰਭੂ ਜੀ, ਜੋ ਵੀ ਦੁਸ਼ਟ ਨੇ ਇਹਨਾਂ ਦੇ ਵਿਆਹ ਸ਼ਾਦੀ ਦੇ ਵਿੱਚ ਪਰਮੇਸ਼ਵਰ ਜੀ ਕਿਸੇ ਵੀ ਤਰ੍ਹਾਂ ਦੀ ਅੜਚਨਾਂ ਨੂੰ ਪਾਇਆ ਹੈ, ਖੁਦਾ ਸੱਚਮੁੱਚ ਜੋ ਵੀ ਦੁਸ਼ਟ ਇਹਨਾਂ ਦੇ ਵਿਆਹ ਨੂੰ ਰੋਕ ਰਿਹਾ ਹੈ, ਪ੍ਰਭੂ ਜੀ, ਸੱਚਮੁੱਚ ਮੇਰੇ ਸਾਮਰਥੀ ਪਰਮੇਸ਼ਵਰ, ਇਹਨਾਂ ਨੂੰ ਇਹਨਾਂ ਦੀ ਪਸਲੀ ਮਿਲ ਸਕੇ ਯਿਸੂ ਦੇ ਨਾਮ 'ਚ।
ਔਰ ਖੁਦਾ ਸੱਚਮੁੱਚ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ, ਖੁਦਾ ਸੱਚਮੁੱਚ ਇਹਨਾਂ ਦੇ ਵਿਆਹ ਹੋ ਸਕਣ ਯਿਸੂ ਦੇ ਨਾਮ 'ਚ। ਖੁਦਾ ਸੱਚਮੁੱਚ ਤੁਹਾਡਾ ਆਤਮਾ ਕਰ ਸਕਦਾ। ਤੁਸੀਂ ਕਿਹਾ ਜੋ ਇਨਸਾਨਾਂ ਦੇ ਕੋਲੋਂ ਅਣਹੋਣਾ ਹੈ ਪ੍ਰਭੂ ਜੀ, ਉਹਨੂੰ ਤੁਸੀਂ ਕਰ ਸਕਦੇ ਜੇ। ਸ਼ੈਤਾਨੀ ਬੰਧਨ ਨੂੰ ਮੈਂ ਤੋੜਦਾ ਯਿਸੂ ਦੇ ਨਾਮ ਦੇ ਵਿੱਚ, ਇਸੇ ਪਲ ਖਤਮ ਹੋ ਜਾਣ ਹਰ ਇੱਕ ਤਾਕਤਾਂ, ਅੰਧਕਾਰ ਦੀਆਂ ਤਾਕਤਾਂ ਯਿਸੂ ਦੇ ਨਾਮ 'ਚ ਇਹਨਾਂ ਦੇ ਜੀਵਨਾਂ ਦੇ ਵਿੱਚੋਂ ਨਿਕਲ ਜਾਣ, ਇਹਨਾਂ ਦੇ ਘਰਾਣਿਆਂ ਦੇ ਵਿੱਚੋਂ ਨਿਕਲ ਜਾਣ ਯਿਸੂ ਦੇ ਨਾਮ 'ਚ। ਪਰਮੇਸ਼ਵਰ ਸੱਚਮੁੱਚ ਅੱਜ ਤੋਂ ਇਹਨਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਜਾਦੂ ਟੂਣੇ ਨੂੰ ਕਮਾਂਡ ਕਰਦਾ ਕਿ ਕਦੇ ਵੀ ਕੰਮ ਨਾ ਕਰੇ ਯਿਸੂ ਦੇ ਨਾਮ 'ਚ। ਖੁਦਾ ਤੁਹਾਡੇ ਵਚਨ ਯਸ਼ਾਯਾਹ 54 ਦੀ 17 ਦੇ ਵਿੱਚ ਲਿਖਿਆ, ਹਰ ਹਥਿਆਰ ਜੋ ਤੇਰੇ ਵਿਰੁੱਧ ਬਣਾਇਆ ਜਾਵੇ ਨਿਕੰਮਾ ਹੋਵੇਗਾ, ਹਰ ਜੀਭ ਜੋ ਤੇਰੇ ਲਈ ਨਿਆਂ ਲਈ ਉੱਠੇ ਤੂੰ ਦੋਸ਼ੀ ਹੋਵੇਂਗਾ। ਇਹ ਯਹੋਵਾ ਦੇ ਦਾਸਾਂ ਦਾ ਅਧਿਕਾਰ ਹੈ ਅਤੇ ਉਹਨਾਂ ਦਾ ਧਰਮ ਹੈ, ਯਹੋਵਾ ਦਾ ਵਾਕ ਹੈ। ਖੁਦਾ ਸੱਚਮੁੱਚ ਅੱਜ ਸਾਡੇ ਉੱਪਰੋਂ ਹਰ ਹਥਿਆਰ ਦੁਸ਼ਟ ਦਾ ਨਿਕੰਮਾ ਹੋ ਚੁੱਕਾ ਹੈ, ਅਸੀਂ ਵਿਸ਼ਵਾਸ ਕਰਦੇ ਹਾਂ। ਖੁਦਾ ਹਰ ਇੱਕ ਝੂਠੀ ਜੀਭ ਜੋ ਸਾਡੇ ਲਈ ਝੂਠੀ ਗਵਾਹੀ ਦੇਣ ਜਾ ਰਹੀ ਹੈ, ਮੇਰਾ ਵਿਸ਼ਵਾਸ ਹੈ ਅੱਜ ਉਹ ਮੂੰਹ ਬੰਦ ਹੋ ਚੁੱਕੇ ਨੇ ਯਿਸੂ ਦੇ ਨਾਮ 'ਚ। ਜਿਸ ਤਰ੍ਹਾਂ ਖੁਦਾ ਤੁਸੀਂ ਸ਼ੇਰਾਂ ਦੇ ਮੂੰਹਾਂ ਨੂੰ ਬੰਦ ਕੀਤਾ ਔਰ ਦਾਨੀਏਲ ਨੂੰ ਸੁਰੱਖਿਅਤ ਗੁਫਾ ਦੇ ਵਿੱਚੋਂ ਬਾਹਰ ਕੱਢਿਆ, ਪਰਮੇਸ਼ਵਰ ਅੱਜ ਦੁਸ਼ਟ ਦੇ ਮੂੰਹ ਬੰਦ ਹੋ ਜਾਣ ਔਰ ਖੁਦਾ ਤੁਹਾਡੇ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਆਂਚ, ਕੋਈ ਖਰੋਚ ਨਾ ਆਵੇ ਯਿਸੂ ਦੇ ਨਾਮ 'ਚ। ਪ੍ਰਭੂ ਜੀ, ਮੈਂ ਪ੍ਰਾਰਥਨਾ ਕਰਦਾ ਮੇਰੇ ਸਾਮਰਥੀ ਪਰਮੇਸ਼ਵਰ ਜੀ ਕਿ ਤੁਸੀਂ ਇਹਨਾਂ ਨੂੰ ਹਰ ਇੱਕ ਸ਼ੈਤਾਨੀ ਬੰਧਨ ਤੋਂ ਅੱਜ ਆਜ਼ਾਦ ਕਰ ਦਿੱਤਾ ਹੈ ਔਰ ਧੰਨਵਾਦ ਕਰਦਾ ਪ੍ਰਭੂ ਜੀ ਇਹਨਾਂ ਨੂੰ ਆਜ਼ਾਦ ਕਰਨ ਦੇ ਲਈ ਮੇਰੇ ਸਾਮਰਥੀ ਪਰਮੇਸ਼ਵਰ ਜੀ। ਪ੍ਰਭੂ ਸੱਚਮੁੱਚ ਅੱਜ ਸਭ ਲੋਕ ਆਜ਼ਾਦ ਨੇ ਯਿਸੂ ਦੇ ਨਾਮ 'ਚ। ਮੇਰੇ ਸਾਮਰਥੀ ਪ੍ਰਭੂ ਜੀ, ਮੈਂ ਪ੍ਰਾਰਥਨਾ ਕਰਦਾ ਜੋ ਵੀ ਲੋਕ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਵਿਸ਼ਵਾਸ ਦੇ ਦੁਆਰਾ, ਖੁਦਾ ਸੱਚਮੁੱਚ ਇਹ ਪ੍ਰਾਰਥਨਾ ਨੂੰ ਬਹੁਤ ਸਾਰੇ ਲੋਕਾਂ ਤੱਕ ਪਹੁੰਚਾਉਣ ਵਾਲੇ ਬਣ ਜਾਣ ਯਿਸੂ ਦੇ ਨਾਮ 'ਚ, ਤਾਂ ਜੋ ਇਹਨਾਂ ਦਾ ਪਰਿਵਾਰ ਪ੍ਰਭੂ ਜੀ ਸਭ ਸ਼ੈਤਾਨੀ ਬੰਧਨਾਂ ਤੋਂ ਆਜ਼ਾਦ ਹੋ ਸਕੇ ਯਿਸੂ ਦੇ ਨਾਮ 'ਚ। ਖੁਦਾ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹਰ ਤਰ੍ਹਾਂ ਦੀ ਬੈਡ ਸਪਿਰਿਟ ਯਿਸੂ ਦੇ ਨਾਮ 'ਚ ਅੱਜ ਖਤਮ ਹੋ ਜਾਏ। ਖੁਦਾ ਇਸ ਪ੍ਰਾਰਥਨਾ ਨੂੰ ਬਹੁਤ ਸਾਰੇ ਲੋਕਾਂ ਦੇ ਵਿੱਚ ਪਹੁੰਚਾ ਸਕਣ ਤਾਂ ਜੋ ਪਰਮੇਸ਼ਵਰ ਤੁਹਾਡੇ ਨਾਮ ਦੀ ਵਡਿਆਈ ਹੋਵੇ ਔਰ ਦੁਸ਼ਟ ਦਾ ਰਾਜ ਖਤਮ ਹੋ ਜਾਏ ਔਰ ਪ੍ਰਭੂ ਜੀ ਤੁਹਾਡਾ ਰਾਜ ਆਵੇ। ਮੇਰਾ ਵਿਸ਼ਵਾਸ ਹੈ ਪ੍ਰਭੂ ਜੀ ਇਸ ਪ੍ਰਾਰਥਨਾ ਨੂੰ ਇਹ ਬਹੁਤ ਸਾਰੇ ਲੋਕਾਂ ਦੇ ਵਿੱਚ ਵੰਡ ਚੁੱਕੇ ਨੇ ਤਾਂ ਜੋ ਤੁਹਾਡੇ ਨਾਮ ਦੀ ਵਡਿਆਈ ਹੋ ਸਕੇ, ਤੁਹਾਡੇ ਨਾਮ ਦੀ ਮਹਿਮਾ ਹੋ ਸਕੇ। ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ।
ਕਿ ਤੁਸੀਂ ਸਾਡੀ ਪ੍ਰਾਰਥਨਾ ਨੂੰ ਅੱਜ ਸੁਣ ਲਿੱਤਾ ਹੈ। ਖੁਦਾ, ਬਾਕੀ ਦੇ ਸਮੇਂ ਨੂੰ ਮੈਂ ਤੁਹਾਡੇ ਜ਼ਿੰਦਾ ਜ਼ੋਰਾਵਰ ਹੱਥਾਂ ਦੇ ਵਿੱਚ ਦਿੰਦਾ ਪ੍ਰਭੂ ਜੀ। ਮੇਰੇ ਸਾਮਰਥੀ ਪ੍ਰਭੂ ਜੀ, ਮੈਂ ਵਿਸ਼ਵਾਸ ਕਰਦਾ ਇਹਨਾਂ ਲੋਕਾਂ ਨੂੰ ਅੱਜ ਮਿੱਠੀ ਔਰ ਪਿਆਰੀ ਨੀਂਦ ਆਏਗੀ ਔਰ ਖੁਦਾ, ਸੱਚਮੁੱਚ ਇਹਨਾਂ ਨੂੰ ਜਦੋਂ ਵੀ ਤੁਸੀਂ ਜਗਾਓਗੇ ਪ੍ਰਭੂ ਜੀ ਸੁਬਹ, ਖੁਦਾ, ਇਹ ਆਪਣੀ ਜ਼ਿੰਦਗੀਆਂ ਦੇ ਵਿੱਚ ਅਦਭੁਤ ਕੰਮਾਂ ਨੂੰ ਦੇਖਣਗੇ ਯਿਸੂ ਦੇ ਨਾਮ 'ਚ। ਔਰ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਪ੍ਰਾਰਥਨਾ ਨੂੰ ਅੱਜ ਸੁਣ ਲਿੱਤਾ ਹੈ। ਸਾਰੀ ਆਦਰ ਮਹਿਮਾ ਪ੍ਰਭੂ ਜੀ ਤੁਹਾਡੇ ਨਾਮ ਨੂੰ ਜਾਵੇ। ਯਿਸੂ ਮਸੀਹ ਦੇ ਸਾਮਰਥੀ ਨਾਮ 'ਚ ਮੰਗਦੇ ਹਾਂ, ਆਮੀਨ।